ਇਹ ਦਰਖਾਸਤਾਂ ਤਾਂ ਆਪਣੇ ਤੇ ਹੁੰਦੀਆਂ ਹੀ ਰਹਿੰਦੀਆਂ, ਆਪਾਂ ਕਿਹੜਾ ਡਰਨ ਵਾਲੇ ਆ। ਬਥੇਰੇ ਆਪਣੇ ਤੇ ਕਰਾਉਂਦੇ ਆਗੇ ਤੇ ਅੱਗੇ ਅੱਜ ਨੋਟਿਸ ਲਾਈ ਬੈਠਾ ਹੈਗਾ ਬਾਰ ਦੇ ਮੂਹਰੇ, ਦਫ਼ਤਰ ਦਾ ਕੰਮ ਬੰਦ ਆ, ਕਿਸੇ ਵੀ ਕੋਈ ਖਪਤਕਾਰ ਦਾ ਕੋਈ ਕੰਮ ਨਹੀਂ ਕੀਤਾ ਜਾਊਗਾ। ਇਹਨੂੰ ਪੁੱਛਣਾ ਚਾਹੁੰਦੇ ਆ, ਜਿਹੜੀ ਜੀਰੀ ਦੀ ਤਿਆਰੀ ਹੈਗੀ, ਅੱਜ 13 ਤਰੀਕ ਹੋ ਗਈ, 15 ਤਰੀਕ ਨੂੰ ਜਿਹੜੀ ਲਾਈਟ ਆ ਗਵਰਨਮੈਂਟ ਵੱਲੋਂ ਚਾਲੂ ਕਰੀ ਜਾਣੀ ਆ, ਤੇ ਤੂੰ ਜਿਹੜਾ ਦਫ਼ਤਰ ਨੂੰ ਜਿੰਦਾ ਲਾ ਕੇ ਬੈਠਾਗਾ। ਪਹਿਲਾਂ ਤਾਂ ਇਹਦੇ ਅੱਜ ਦੀ ਜਿਹੜੀ ਬਣਦੀ ਕਾਰਵਾਈ ਆ ਆਪਾਂ ਉਹ ਕਰਾਵਾਂਗੇ, ਜਿਹੜਾ ਦਫ਼ਤਰ ਆਪਦਾ ਬੰਦ ਕਰੀ ਬੈਠਾਗਾ। ਅੱਗੋਂ ਆਪਦੇ ਵੱਲੋਂ ਇਹ ਨੋਟਿਸ ਲਾਈ ਬੈਠਾ SDO ਵੱਲੋਂ। ਇਹ ਤੇ ਜਿਹੜੀ ਬਣਦੀ ਆ ਜਿਹੜੀ ਆਪਾਂ ਉਹ ਅੱਜ ਦੀ ਕਾਰਵਾਈ ਵੀ ਕਰਾਵਾਂਗੇ ਵੀ ਲੋਕਾਂ ਦੇ ਕਿੰਨੇ ਮਸਲੇ ਆ ਜਿਹੜੇ ਉਹ ਹੱਲ ਕਰਨ ਵਾਲੇ ਪਏ ਆ, ਤੇ ਜੋ ਲਿਖ ਕੇ ਨੋਟਿਸ ਆਪਦੇ ਘਰੇ ਜਾ ਕੇ ਬਹਿ ਗਿਆ, ਇਹਨੂੰ ਆਪਾਂ ਅੱਜ ਦਾ ਜਿਹੜਾ ਉਹ ਵੀ ਜਵਾਬ ਪੁੱਛਾਂਗੇ। ਕੋਈ ਗੱਲ ਨਹੀਂ, ਜਿਹੜਾ ਆਪਣਾ ਧਰਨਾ ਗਾ ਇਹ ਇਸੇ ਤਰ੍ਹਾਂ ਜਾਰੀ ਰਹੂਗਾ ਜਿੰਨਾ ਚਿਰ ਆਪਣੇ ਪਿੰਡਾਂ ਦੇ ਜਿਹੜੇ ਮਸਲੇ ਹੱਲ ਨਹੀਂ ਹੁੰਦੇ ਤੇ ਜਿੰਨਾ ਚਿਰ ਇਹ ਆਪਦੀ ਬੋਲੀ ਨੂੰ ਸੁਧਾਰਦਾ ਨਹੀਂਗਾ। ਇਹਦੇ ਕੋਈ ਧੌਣ ਵਿੱਚ ਕਿੱਲਾ ਹੋਊਗਾ। ਅੱਗੇ ਆਪਾਂ ਬਹੁਤ ਅਫਸਰਾਂ ਦੇ ਕੱਢੇ ਆ ਤੇ ਕੱਢਦੇ ਰਹਾਂਗੇ। ਇਹਦੇ ਵੀ ਆਪਾਂ ਧੌਣ ਚੋਂ ਜਿਹੜਾ ਕਿੱਲਾ ਗਾ ਬੋਲਣ ਵਾਲਾ ਆਪਾਂ ਕੱਢ ਕੇ ਹਟਾਂਗੇ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਟੇਜ ਦੇ ਬਾਪੂ ਅੱਗੇ ਆ ਜਾਓ, ਹਜੇ ਤਾਂ ਗਰਮੀ ਵੀ ਹੈ ਨਹੀਂਗੀ, ਸਾਰੇ ਜਣੇ ਸਟੇਜ ਦੇ ਮੂਹਰੇ ਆ ਜਾਓ। ਜਿਹੜੀ ਆਪਾਂ ਸਟੇਜ ਦੀ ਆ ਜਿਹੜੀ ਕਾਰਵਾਈ ਆਪਾਂ ਸ਼ੁਰੂ ਕਰਕੇ ਆਪਣੇ ਕੋਲੇ ਵੱਖ-ਵੱਖ ਪਿੰਡਾਂ ਤੋਂ ਜਿਹੜੇ ਬੁਲਾਰੇ ਆਏ ਵੇ ਆ ਉਹਨਾਂ ਨੂੰ ਆਪਾਂ ਬੁਲਾਵਾਂਗੇ। ਸਾਰੇ ਵੀਰਾਂ ਨੂੰ ਬੇਨਤੀ ਆ ਬਈ ਅੱਗੇ ਆ ਜਾਓ। ਹੁਣ ਮੈਂ ਬੇਨਤੀ ਕਰ ਦਾਂਗਾ।